ਮਹਾਤਮਾ ਬੁੱਧ ਨੇ ਤਾਂ ਸਾਫ਼ ਇਨਕਾਰ ਕਰ ਦਿੱਤਾ ਕਿ ਮੇਰੇ ਕੋਲੋਂ ਕੋਈ ਨਾ ਪੁੱਛਿਓ ਰੱਬ ਬਾਰੇ, ਐਸੀ ਕੋਈ ਚੀਜ਼ ਹੁੰਦੀ ਨਹੀਂ। ਤੇ ਮੁਸਲਮਾਨ ਆਖਦੇ ਨੇ ਕਿ ਅੱਲਾ ਹੀ ਦੁਨੀਆ ਦਾ ਆਖਰੀ ਪੈਗੰਬਰ ਸੀ ਤੇ ਉਹੀ ਉਹ ਤੁਹਾਨੂੰ ਬਚਾ ਸਕਦਾ।
Anyone who submits his will to God, he is called as a Muslim. Since Quran is the last and final revelation, not only sent for the Muslims or the Arabs, it is sent for the whole of humanity.
ਤੇ ਉਧਰ ਕ੍ਰਿਸਚੀਅਨ ਕਹਿੰਦੇ ਨੇ ਕਿ ਜੀਸਸ ਹੀ ਤੁਹਾਨੂੰ ਬਚਾ ਸਕਦਾ ਕਿਉਂਕਿ ਉਹੀ ਤਾਂ ਅਸਲੀ ਰੱਬ ਦਾ ਪੁੱਤ ਸੀਗਾ।
Believe me. It's only Jesus. Believe me.
Jesus Christ never came to preach Christianity. The word Christianity doesn't exist in the Bible. Do you know that? In the full Bible, the word Christianity is not there. He didn't preach Christianity. The word Christian was a nickname given to the followers of Jesus at Antioch, mentioned in the book of Acts. Nickname. So Jesus Christ preached Islam.
Up to you, Habib Albi. You wanna believe it, not up to you. Sooner or later, all of us, we're gonna die. We will, you'll find out, brother. Believe me, you'll find out.
ਇਸ ਵੇਲੇ ਦੁਨੀਆ ਤੇ ਤਕਰੀਬਨ ਚਾਰ ਹਜ਼ਾਰ ਧਰਮ ਨੇ ਤੇ ਹਰੇਕ ਧਰਮ ਦਾ ਇੱਕ ਪਰਸਨਲ ਰੱਬ ਹੈ। ਤੇ ਫਿਰ ਦੱਸੋ ਕੌਣ ਲੁਕਾਈ ਬੈਠਾ ਅਸਲੀ ਰੱਬ ਨੂੰ? ਕਿਤੇ ਤੁਸੀਂ ਜੋ ਮੰਨੀ ਬੈਠੇ ਹੋ ਗਲਤ ਤੇ ਨਹੀਂ? ਐਵੇਂ ਟਾਈਮ ਤਾਂ ਨਹੀਂ ਆਪਣਾ ਖਰਾਬ ਕਰਦੇ ਪਏ? ਯਾਰ ਰੱਬ ਹੁੰਦਾ ਵੀ ਆ, ਜੇ ਨਹੀਂ ਹੁੰਦਾ ਕੌਣ ਆ ਸਾਡੀ ਜ਼ਿੰਦਗੀ ਦਾ ਵਾਲੀ ਵਾਰਸ? ਆਓ ਫਿਰ ਅੱਜ ਆਪਾਂ ਇਹੀ ਦੇਖਦੇ ਹਾਂ, ਦਿਲ ਦੀਆਂ ਗਹਿਰਾਈਆਂ 'ਚ ਉਤਰਦੇ ਹਾਂ ਤੇ ਦੇਖਦੇ ਹਾਂ ਉੱਥੇ ਕੀ ਜਵਾਬ ਪਿਆ। ਉਹ ਜਾ ਬਾਬਾ ਕੰਮ ਕਰ ਜਾ ਕੇ, ਮੈਂ ਨਹੀਂ ਮੰਨਦਾ ਤੇਰੇ ਕਿਸੇ ਰੱਬ ਰੂਬ ਨੂੰ। ਜੇ ਹੈ ਰੱਬ ਤੇ ਦੇ ਕੋਈ ਪ੍ਰੂਫ, ਫਿਰ ਕਰ ਸਾਬਤ, ਅੱਜ ਦੇਖੀਏ ਤੈਨੂੰ। ਓਏ ਸਬੂਤ? ਉਹ ਤੁਮ ਮੁਝਸੇ ਸਬੂਤ ਮਾਂਗ ਰਹੇ ਹੋ? ਓਏ ਜਰਾ ਇਸ ਪ੍ਰਕਿਰਤੀ ਕੀ ਤਰਫ ਤੋਂ ਦੇਖੋ। ओ ये ਉੱਚੇ ਉੱਚੇ ਪਹਾੜ, ये बहती हुई नदियां, ओ ये ਚੰਨ, ये तारे, सारे उस प्रकृति की मर्जी से ही तो चल रहे हैं। You see everything makes sense ਬੇਟਾ। ਅੱਛਾ ਜੀ, ਐਵਰੀਥਿੰਗ ਮੇਕ ਸੈਂਸ ਹੈ। ਤੇ ਉਦੋਂ ਜਿਹੜਾ ਮੈਂ ਪੀਜ਼ਾ ਖਵਾਇਆ ਸੀ ਤੈਨੂੰ ਪਾਈਨਐਪਲ ਪਵਾ ਕੇ, ਉਹ ਤੇ ਬੜਾ ਚੀਕਦਾ ਸੀਗਾ ਕਿ ਪੀਜ਼ੇ ਤੇ ਭਲਾ ਪਾਈਨਐਪਲ ਕੌਣ ਪਾਉਂਦਾ ਹੁੰਦਾ ਵਾ, ਆਹ ਮਿੱਠਾ ਪਾ ਕੇ ਸਾਰਾ ਪੀਜ਼ਾ ਖਰਾਬ ਕਰ ਦਿੱਤਾ। Everything make sense. वो बेटा अलग बात है, वो कभी कभी ऐसा हो जाता है, ऐसी बात नहीं है। ਉਹ ਅੱਛਾ ਬਾਬਾ ਸੁਣ ਮੇਰੀ ਗੱਲ, ਮੈਂ ਤੈਨੂੰ ਸਾਇੰਸ ਦਾ ਪੱਖ ਦੱਸਦਾ ਵਾਂ। ਸਾਇੰਸ ਤਾਂ ਇੱਕ ਸਿੱਧੀ ਜਿਹੀ ਗੱਲ ਕਰਦੀ ਆ ਬਈ ਇੱਕ ਦਿਨ ਵੱਡਾ ਸਾਰਾ ਠਾਹ ਪਟਾਕਾ ਬੋਲਿਆ ਤੇ ਸਾਰਾ ਕੁਝ ਉਹਦੇ ਤੋਂ ਹੀ ਧੂੰਆਂ ਬਣਿਆ, ਫਿਰ ਉਹ ਤੋਂ ਪਾਣੀ ਬਣਿਆ, ਉਹਦੇ ਤੋਂ ਜੀਵ ਜੰਤੂ ਪੈਦਾ ਹੋਣ ਲੱਗ ਪਏ ਤੇ ਸਾਰਾ ਕੁਝ ਮੁੜ ਕੇ ਉਹਦੇ ਤੋਂ ਹੀ ਬਣ ਗਿਆ। ਉਹਦੇ ਤੋਂ ਅੱਜ ਕੱਲ੍ਹ ਸਾਰਾ ਸਾਈਕਲ ਚੱਲਦਾ ਪਿਆ ਵਾ। ਠਾਹ ਪਟਾਕਾ ਯਾਨੀ ਦ ਬਿਗ ਬੈਂਗ ਥਿਊਰੀ। ਵੱਡਾ ਇਹ ਬਾਬਾ ਬਣਿਆ ਫਿਰਦਾ। ਓਏ ਪੁੱਤਰ ਜੀ, ਵਿਗਿਆਨ ਬਤਾਤਾ ਹੈ ਕੈਸੇ ਹੁਆ, ये नहीं बताता कि क्यों हुआ। और तुम्हें नहीं लगता इस जीवन का अस्तित्व असल में खुद ही एक बहुत बड़ा चमत्कार है भाई? अच्छा अच्छा चल ठीक है, मान गया। Yes yes of course. Ki yes yes ਮੰਨ ਗਿਆ ਤੂੰ, ਮੰਨ ਗਿਆ ਯਾਰ, ਹੈ ਨਹੀਂ ਤੇ ਕੋਈ ਪ੍ਰੂਫ। ओ बेटा तुम्हें समझ नहीं आ रही कितना मैं तुम्हारे साथ दिमाग खपाऊं। सीधी सादी बात है, सब कुछ उसकी मर्जी में चल रहा है, ਤੂੰ ਐਵੇਂ ਖਪੀ ਜਾਣ ਡਿਆ। ਆਪੇ ਤੇ ਕਹਿੰਦਾ ਯੈਸ ਯੈਸ ਓਕੇ ਓਕੇ ਕਿ ਨਹੀਂ ਹੁੰਦਾ ਰੱਬ। ਨਾ ਮੈਨੂੰ ਕਹਿੰਦੇ ਸੀ ਪਰਮਾਤਮਾ ਤੇ ਗੱਲ ਕਰਨੀ ਆ, ਆ ਵਿੱਚ ਪੀਜ਼ਾ ਕਿੱਥੋਂ ਆ ਗਿਆ ਹੁਣ? ਡੋਮਿਨੋਜ਼ ਤੋਂ ਆਣਾ ਹੀ। ਉਹ ਤੇਰੇ ਨਾ ਮੈਂ ਜੂੰਡੀ ਪੁੱਟ ਕੇ ਹੱਥ 'ਚ ਫੜਾ ਦੇਣੀ ਆ, ਖੜ ਜਾ ਤੂੰ।
ਉਹ ਯਾਰ ਗੱਲ ਸਮਝ ਨਹੀਂ ਪੈਂਦੀ ਇਹਨੂੰ ਸਮਝਾ ਕੇ। ਉਹ ਜਾ ਯਾਰ, ਮੈਂ ਨਹੀਂ ਖੇਡਣਾ ਤੁਹਾਡੇ ਨਾਲ, ਗੱਲ ਨਹੀਂ ਮੰਨਦਾ, ਐਵੇਂ ਖਜਾਈ ਜਾਂਦਾ ਯਾਰ, ਮੈਂ ਚੱਲਿਆ, ਦਫਾ ਹੋਵੋ। ਮੁਸ਼ਕਿਲ ਤਾਂ ਹੈ ਯਾਰ, ਬਹੁਤ ਵੱਡੀ ਮੁਸ਼ਕਿਲ ਆ। ਤੇ ਗੱਲ ਇਦਾਂ ਹੈ ਕਿ ਇਨਸਾਨ ਬਾਕੀ ਚੀਜ਼ਾਂ ਵਾਂਗੂ ਰੱਬ ਨੂੰ ਲੈ ਕੇ ਵੀ ਦੋ ਚਿੱਤੀ ਵਿੱਚ ਫਸਿਆ ਹੋਇਆ। ਜਿਸ ਬੰਦੇ ਨੇ ਮੰਨ ਹੀ ਲਿਆ ਹੈ ਕਿ ਰੱਬ ਹੈ, ਉਹ ਤਾਂ ਹਜ਼ਾਰਾਂ ਦਲੀਲਾਂ ਚੁੱਕੀ ਫਿਰਦਾ ਰੱਬ ਦੇ ਹੋਣ ਦੀਆਂ, ਤੇ ਜਿਹਨੇ ਨਹੀਂ ਮੰਨਿਆ, ਦਲੀਲਾਂ ਉਹ ਵੀ ਹਜ਼ਾਰਾਂ ਚੁੱਕੀ ਫਿਰਦਾ ਰੱਬ ਦੇ ਨਾ ਹੋਣ ਦੀਆਂ। ਤੇ ਸਵਾਲ ਸਾਡੇ ਅੱਗੇ ਖੜਾ ਹੋ ਜਾਂਦਾ ਹੈ ਕਿ ਹੁਣ ਆਪਾਂ ਕੀ ਮੰਨੀਏ, ਕੀ ਨਾ ਮੰਨੀਏ। ਹੁਣ ਮੈਂ ਆਪਣੀ ਕਨਫਿਊਜ਼ਨ ਕਿੱਦਾਂ ਦੂਰ ਕਰਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦਾ। ਤੇ ਉਹ ਕੁਝ ਇਦਾਂ ਹੈ ਕਿ ਜੇ ਕੋਈ ਮੈਨੂੰ ਕਹਿ ਦੇਵੇ ਕਿ ਰੱਬ ਹੈ, ਤਾਂ ਆਪਾਂ ਮੰਨ ਲੈਂਦੇ ਹਾਂ, ਹਾਂਜੀ ਰੱਬ ਹੈ। ਤੇ ਜੇ ਕੋਈ ਘੜੀ ਪਿੱਛੋਂ ਆ ਕੇ ਕਹਿ ਦੇਵੇ ਰੱਬ ਰੁੱਬ ਕੋਈ ਨਹੀਂ ਹੁੰਦਾ, ਆਪਾਂ ਉਹਦੀ ਵੀ ਮੰਨ ਲਈਦੀ ਆ, ਠੀਕ ਹੈ ਭਾਈ, ਨਹੀਂ ਹੁੰਦਾ। ਗੱਲ ਇਦਾਂ ਹੈ ਕਿ ਜਦੋਂ ਤੱਕ ਤੇ ਲਾਈਫ 'ਚ ਬੱਲੇ ਬੱਲੇ ਚੱਲਦੀ ਪਈ ਹੈ ਨਾ, ਉਦੋਂ ਤੱਕ ਤੇ ਰੱਬ ਚਿੱਤ ਚੇਤੇ ਵੀ ਨਹੀਂ ਆਉਂਦਾ, ਕੋਈ ਸੋਚਦਾ ਹੀ ਨਹੀਂ ਉਹਦੇ ਹੋਣ ਬਾਰੇ ਨਾ ਹੋਣ ਬਾਰੇ। ਤੇ ਜਦੋਂ ਚਾਰੇ ਪਾਸਿਓਂ ਬੱਸ ਹੋ ਜਾਂਦੀ ਹੈ, ਸਾਡੀ ਕੋਈ ਗੱਲ ਨਹੀਂ ਸੁਣਦਾ, ਤਾਂ ਅਸੀਂ ਆਪੇ ਹੀ ਰੱਬ ਨਾਲ ਗੱਲਾਂ ਕਰਨ ਲੱਗ ਪੈਂਦੇ ਹਾਂ, ਕਿਉਂਕਿ ਸਾਨੂੰ ਇਕੱਲਾ ਬਹਿਣਾ ਚੰਗਾ ਹੀ ਨਹੀਂ ਲੱਗਦਾ, ਬੋਰ ਹੋ ਜਾਂਦੇ ਹਾਂ ਆਪਾਂ। ਤੇ ਜਿੱਥੇ ਤੱਕ ਮੈਂ ਸੋਚਦਾ ਕਿ ਰੱਬ ਦੇ ਹੋਣ ਨਾ ਹੋਣ ਵਿੱਚ ਕੋਈ ਆਰਗੂਮੈਂਟ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਇਨਸਾਨ ਦੇ ਮਨ ਵਿੱਚ, ਦਿਲ ਵਿੱਚ ਉਹ ਜਿੱਦਾਂ ਦੀ ਦੁਨੀਆ ਚਾਹਵੇ ਉਹ ਬਣਾ ਸਕਦਾ। ਪਰ ਫੇਰ ਮਨ ਵਿੱਚ ਸਵਾਲ ਉੱਠਦਾ ਹੈ ਕਿ ਆਖਿਰ ਲਾਈਫ ਦਾ ਮਕਸਦ ਕੀ ਆ? ਤੇ ਮੈਂ ਉਹਦੇ ਵਿੱਚ ਵੀ ਕੁਝ ਖਾਸ ਵਿਸ਼ਵਾਸ ਨਹੀਂ ਰੱਖਦਾ। ਮਕਸਦ ਲੱਭਣ ਪਿੱਛੇ ਐਵੇਂ ਲਾਈਫ ਨੂੰ ਇੰਨਾ ਕੰਪਲਿਕੇਟ ਕਰ ਦਿੰਦੇ ਹਾਂ ਆਪਾਂ। ਬਸ ਬੰਦੇ ਦਾ ਇੱਕੋ ਇੱਕ ਮਕਸਦ ਹੈ, ਸਵੇਰੇ ਤੜਕੇ ਉੱਠੋ, ਹੋ ਸਕਦਾ ਨਾਮ ਜਪੋ ਜੇ ਤੁਸੀਂ ਰੱਬ 'ਚ ਬਲੀਵ ਕਰਦੇ, ਨਹੀਂ ਤੇ ਕੋਈ ਨਹੀਂ, ਉੱਠੋ ਤੇ ਆਪਣੇ ਕੰਮ ਕਰੋ, ਕਰਮ ਕਰੋ, ਜਿੰਨਾ ਹੋ ਸਕੇ ਆਪਣੇ ਕਰਮ ਕਰੋ। ਕਰਮ ਯਾਨੀ ਸਿੰਪਲ ਕੰਮ। ਜੇ ਰੱਬ ਨੇ ਤੁਹਾਨੂੰ ਦਿਲ ਦਿੱਤਾ, ਦਿਮਾਗ ਦਿੱਤਾ, ਤੇ ਉਹਨੂੰ ਵਰਤੋਂ ਵਿੱਚ ਲਿਆਉਣਾ ਤੇ ਤੁਹਾਡਾ ਹੀ ਕੰਮ ਹੈ ਨਾ। ਐਵੇਂ ਅੱਠ ਅੱਠ ਘੰਟੇ ਹੱਥ ਤੇ ਹੱਥ ਰੱਖ ਕੇ ਭਗਤੀ ਕਰਕੇ ਕੋਈ ਆਇਨਸਟਾਈਨ ਤੇ ਨਹੀਂ ਬਣ ਗਿਆ, ਉਹਦੇ ਲਈ ਹਜ਼ਾਰਾਂ ਐਕਸਪੈਰੀਮੈਂਟ ਕਰਨੇ ਪੈਂਦੇ ਨੇ। ਤੇ ਮੇਰਾ ਮੁੱਦਾ ਸਿੰਪਲ ਹੈ, ਆਪਣੀ ਪਰਸਨੈਲਿਟੀ ਨੂੰ ਪਛਾਣੋ ਯਾਰ, ਤੁਹਾਨੂੰ ਕਿਸ ਕੰਮ ਵਿੱਚ ਖੁਸ਼ੀ ਮਿਲਦੀ ਹੈ ਜਾਂ ਕਿਸ ਕੰਮ ਵਿੱਚ ਦੁੱਖ ਮਿਲਦਾ। ਦੋਨਾਂ ਨੂੰ ਹੀ ਜਾਣਨਾ ਪਛਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਦੋਨਾਂ ਦੇ ਬੈਲੈਂਸ ਦੇ ਵਿਚਕਾਰ ਹੀ ਅਸਲੀ ਰਾਜ਼ ਛੁਪਿਆ। ਕੋਈ ਵੱਡਾ ਮਕਸਦ ਲੱਭਣ ਪਿੱਛੇ ਐਵੇਂ ਟਾਈਮ ਨਾ ਖਰਾਬ ਕਰੋ, ਬਸ ਕੁਝ ਕਰੋ, ਭਾਵੇਂ ਉਹ ਸਾਇੰਸ ਹੋਵੇ, ਭਾਵੇਂ ਟੈਕਨੋਲੋਜੀ ਹੋਵੇ, ਭਾਵੇਂ ਕਿਸੇ ਦਾ ਮਨੋਰੰਜਨ ਕਰਕੇ ਹਸਾਉਣਾ ਹੀ ਹੋਵੇ। ਹਰੇਕ ਬੰਦੇ ਦਾ ਆਪਣਾ ਆਪਣਾ ਟੈਲੈਂਟ ਹੁੰਦਾ, ਬਸ ਉਹ ਆਪਣੇ ਇੱਕ ਤਾਕਤ ਨੂੰ ਪਛਾਣੋ ਤੇ ਉਸ ਛੋਟੇ ਜਿਹੇ ਬੀਜ ਨੂੰ ਲੈ ਕੇ ਤੁਸੀਂ ਇੱਕ ਦਰਖਤ ਵਿਸ਼ਾਲ ਬਣਾ ਦਿਓ, ਤਾਂ ਕਿ ਤੁਹਾਡੀਆਂ ਆਉਣ ਵਾਲੀ ਪੀੜ੍ਹੀਆਂ ਤੁਹਾਡੇ ਉਸੇ ਦਰਖਤ ਥੱਲੇ ਬਹਿ ਕੇ ਛਾਂ ਲੈ ਸਕਣ ਤੇ ਕੁਝ ਨਵਾਂ ਸਿੱਖ ਸਕਣ, ਕੁਝ ਨਵਾਂ ਅਗਾਂਹ ਦੁਨੀਆ ਤੇ ਪੇਸ਼ ਕਰ ਸਕਣ। ਯਾਰ ਇੱਕ ਪਾਸੇ ਤਾਂ ਅਸੀਂ ਕਹਿੰਦੇ ਰੱਬ ਨੇ ਹੀ ਸਾਰਾ ਕੁਝ ਬਣਾਇਆ, ਰੱਬ ਇੱਕੋ ਹੈ, ਉਹਨੇ ਹੀ ਸਾਰੀ ਦੁਨੀਆ ਵਸਾਈ ਹੈ, ਉਹਨੇ ਹੀ ਸਾਨੂੰ ਬਣਾਇਆ। ਤੇ ਦੂਜੇ ਪਾਸੇ ਸਾਰੇ ਧਰਮ ਆਪੋ ਆਪਣਾ ਰੱਬ ਲਈ ਬੈਠੇ ਨੇ ਤੇ ਉਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਵੀ ਬਸ ਕਿਸੇ ਤਰ੍ਹਾਂ ਆਪਣਾ ਧਰਮ ਮਹਾਨ ਬਣਾ ਲਈਏ, ਵੀ ਇਹੀ ਨੰਬਰ ਵਨ ਧਰਮ ਹੋਣਾ ਚਾਹੀਦਾ ਦੁਨੀਆ ਦਾ। ਉਹਨਾਂ ਦਾ ਧਰਮ ਮਹਾਨ ਹੈ ਤੇ ਉਹਨਾਂ ਦਾ ਰੱਬ ਨੰਬਰ ਵਨ ਹੈ। ਤੇ ਕਦੀ ਕਦੀ ਮੈਂ ਸੋਚਦਾ ਕਿਤੇ ਇਹਦਾ ਮਤਲਬ ਇਹ ਤਾਂ ਨਹੀਂ ਕਿ ਰੱਬ ਨੇ ਸਾਨੂੰ ਨਹੀਂ, ਅਸੀਂ ਰੱਬ ਨੂੰ ਬਣਾਇਆ ਹੋਵੇ। ਤੇਰੀ ਲੱਗਦਾ ਵੀ ਜਿੰਨੇ ਧਰਮ ਓਨੇ ਹੀ ਆਪਾਂ ਰੱਬ ਬਣਾ ਲਏ ਆਪਣੀ ਸੁਵਿਧਾ ਅਨੁਸਾਰ। ਫਿਰ ਰੱਬ ਯਾਰ ਇੱਕ ਕਿੱਦਾਂ ਹੋਇਆ? ਫਿਰ ਰੱਬ ਮਿਲੇ ਜਾਂ ਨਾ ਮਿਲੇ, ਪਰ ਸਫ਼ਰ ਖਤਮ ਹੋਣ ਤੇ ਤੁਹਾਨੂੰ ਇਹ ਅਫਸੋਸ ਨਹੀਂ ਹੋਵੇਗਾ ਕਿ ਯਾਰ ਮੈਂ ਤਾਂ ਲਾਈਫ ਕਿਸੇ ਕਨਫਿਊਜ਼ਨ ਵਿੱਚ ਕੱਢ ਦਿੱਤੀ, ਕਾਸ਼ ਆਹ ਕੰਮ ਕਰ ਲੈਂਦਾ। ਜੋ ਕਰਨਾ ਬਸ ਕਰ ਦਿਓ। ਤੇ ਹਾਂ, ਇੱਕ ਵਾਰੀ ਜਾਂਦੇ ਜਾਂਦੇ ਲਾਈਕ ਬਟਨ ਵੀ ਨੱਪ ਦਿਓ, ਮੈਂ ਵੀ ਅਜੇ ਲੱਭ ਰਿਹਾ ਕਿ ਮੈਂ ਕੀ ਕਰਨਾ ਚਾਹੁੰਦਾ ਹੈਂ। What, wait, what? Thank you, ਧੰਨਵਾਦ। ਕੱਟ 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 ਕੱਟ।